ਪੰਜਾਬ ਦੇ ਹੁਸ਼ਿਆਰਪੁਰ ਦੇ ਅਧੀਨ ਪੈਂਦੇ ਟਾਂਡਾ ਦੇ ਥਾਣੇ ਦੀ ਚੈਕਿੰਗ ਡੀਆਈਜੀ ਜਲੰਧਰ ਹਰਮਨਵੀਰ ਸਿੰਘ ਗਿੱਲ ਨੇ ਕੀਤੀ ਜਦੋਂ ਚੈਕਿੰਗ ਕੀਤੀ ਗਈ ਤਾਂ ਡੀਐਸਪੀ ਅਤੇ ਐਸਐਚਓ ਆਪਣੇ ਕੁਆਰਟਰਾਂ ਵਿੱਚ ਸੌ ਰਹੇ ਸਨ ਥਾਣੇ ਵਿੱਚ ਸਹਾਇਕ ਮੁੰਸ਼ੀ ਮੌਜੂਦ ਸੀ ਡੀਆਈਜੀ ਜਲੰਧਰ ਹਰਮਨਵੀਰ ਸਿੰਘ ਗਿੱਲ ਨੇ ਮੌਕੇ ਤੇ ਐਸਐਚਓ ਟਾਂਡਾ ਰਮਨ ਕੁਮਾਰ ਨੂੰ ਸਸਪੈਂਡ ਕਰ ਦਿੱਤਾ ਅਤੇ ਡੀਐਸਪੀ ਤੇ ਵੀ ਕਾਰਵਾਈ ਕਰਨ ਲਈ ਕਿਹਾ ਹੈ ਦੇਖੋ ਹੁਸ਼ਿਆਰਪੁਰ ਦੇ ਥਾਣਾ ਟਾਂਡਾ ਵਿੱਚ ਚੈਕਿੰਗ ਕਰਦੇ ਡੀਆਈਜੀ ਜਲੰਧਰ ਹਰਮਨਵੀਰ ਸਿੰਘ ਗਿੱਲ ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਮੈਂ ਪਰ ਮੈਂ ਬੀਗਲੋ ਨੂੰ ਉਹ ਮੁੰਡਾ ਬਾਕੀ ਦੇ ਸਬਕਤ ਨੂੰ ਇੱਟੇ ਹੀ ਆ ਦ ਮੈਂ ਅੱਜ ਘਰ ਹੀ ਸਰ ਬੱਚਿਆਂ ਦੇ ਲਈ ਜਦੋਂ ਇਹ ਕੋਲ ਹੁੰਦੇ ਹੈਂਗੇ ਫੋਨ ਦੇ ਫੋਨ ਪਿੱਛੇ ਤੇ ਹੁਣ ਇਹ ਨਾ ਮੈਂ ਤਮ ਆਇਆ ਕਰਾਂ। ਅਸਲ ਤੇ ਉਹ ਕਿੱਥੇ ਐਸੀ ਜੀ 49 ਬਣ ਗਿਆ 90 ਉਸ ਤੇ WhatsApp ਆਈਦਾ ਸਰ WhatsApp ਪਿੱਛੇ ਇੱਦਾਂ। ਜੀ ਉਸਦੀ ਦਾ ਦਫ਼ਤਰ ਕਿੱਥੇ ਹੈ ਸਰ ਇੱਧਰੇ ਐ ਬੇਪਾਸੇ ਦਾ। ਅਮਾਣੇ ਕਰ

ਫਲੋਪਨ ਦਾ ਓਏ ਛਟੂ ਓਏ ਜੁਰੇਟ ਫੋਕਟ ਹੋਣਾ ਹੈ ਜੁਰੇਟ ਫੋਰਕਟ ਹੋਣਾ ਕੱਲ ਨੂੰ ਸ਼ਾਪੋਰ ਆਈ ਕਰਾ ਜੁਰੇਟ ਫੋਰ ਫਾਈਰ ਜੁਰੇਟ ਫੋਰ ਡੈਲਟਾ 1 ਜੁਰੇਟ ਫੋਰ ਐਸਟਾ ਬਜੇ ਸੈਟ ਕਰ ਲਓ ਜੁਰੇਟ ਫੋਰ ਲੋਡ ਕਰ ਰੇਂਜ ਦੇ ਸਾਰੇ ਜੀਰੋਸ ਐਸ ਐਚ ਉਸ ਤੇਨੇ ਐਸ ਐਸ ਪੀਸ ਨੂੰ ਲੋਡ ਕਰ ਅੱਜ ਮਰ ਥਾਣਾ ਕਾਂਦੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ ਇੱਥੇ ਨੰਬਰ 8 ਦਾ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ ਐਸ ਐਚ ਓ ਤੇ ਡੀ ਐਸ ਪੀ ਤੁਹਾਡਾ ਆਪਣੇ ਕੁਆਟਰਾਂ 'ਚ ਪਾਏ ਗਏ ਉੱਤੇ ਨਫਰੀ ਬਿਲਕੁਲ ਜਿਹੀ ਹੈਗੀ ਸਿਰਫ ਇੱਕ ਐਡੀਸ਼ਨ ਪੁੱਛੀ ਸੀ ਨਾਈਟ ਕਾਰਾ ਇੱਕ ਲੇਡੀ ਹਵਾਲਾ ਪਈ ਸੀ ਕੋਈ ਵੀ ਲੇਡੀ ਕੌਂਸਟੇਬਲ ਨੂੰ ਪ੍ਰੈਜੈਂਸ ਸੀ ਫੈਲਾਹਾਲ ਐਸਐਚਓ ਟਾਂਡੇ ਤੋਂ ਮੈਂ ਪੁਲਿਸ ਲਾਈਨ ਦਾ ਗਿਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਆਊਗਾ ਐਕਸਪਲੇਨੇਸ਼ਨ ਐਸਐਸਪੀ ਸ਼ਾਹ ਰਕੁਰ ਦੇ ਵੀ ਕਾਲੀ ਕੀਤੀ ਜਾ ਰਹੀ ਹੈ ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਕਿ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਉਲਟੀਆਂ ਪਾਈਆਂ ਜਾਂਦੀਆਂ ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਸਰ ਤਦਵਰਹ ਜਿੱਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੰਨ ਪਾਇਆ ਗਿਆ ਕਿ ਜਿਹੜੀਆਂ ਇਨਸਟਰਕਸ਼ਨਸ ਇਹਨਾਂ ਨੂੰ ਭੇਜੀਆਂ ਜਿਹੜਾ ਅਜੰਡਾ ਰੀਜਡ ਆਫਿਸ ਤੋਂ ਆਇਆ ਤਾਂ ਕਨਸਰਨ ਜੀਓ ਐਸ ਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਇਸ ਨੋਟਡ ਅਵਰ